ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਵੱਡੀਆਂ ਸ਼ਖਸੀਅਤਾਂ ਨੂੰ ਆਪਾਂ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਕੋਈ ਜਿਹੜੇ ਨਵੇਂ-ਨਵੇਂ ਮੁੱਦੇ ਹੁੰਦੇ ਆ, ਉਹਨਾਂ ਤੇ ਵਿਚਾਰ ਉਹਨਾਂ ਦੇ ਜਾਣਦੇ ਰਹਿੰਦੇ ਹਾਂ। ਕਿ ਅੱਜ ਇਸੇ ਲੜੀ ਦੇ ਤਹਿਤ ਆਪਾਂ ਪਹੁੰਚੇ ਸੀਜੀਐਮ ਕਾਲਜ ਮੋਹਲਾਂ। ਇਹਨਾਂ ਦੇ ਚੇਅਰਮੈਨ ਆ ਜਿਹੜੇ ਸਰਦਾਰ ਸਤਪਾਲ ਸਿੰਘ ਜੀ ਮੋਹਲਾਂ, ਉਹਨਾਂ ਨਾਲ ਆਪਾਂ ਕੁਝ ਮੁੱਦਿਆਂ ਤੇ ਗੱਲਬਾਤ ਕਰਨੀ ਹੈ ਤੇ ਬਹੁਤ ਸਾਰੇ ਮੁੱਦੇ ਆਪਾਂ ਭਖਦੇ ਮੁੱਦੇ ਇਹਨਾਂ ਨਾਲ ਵਿਚਾਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਆਪਾਂ ਸਵਾਲ ਤੇ ਇਹਨਾਂ ਤੋਂ ਲਵਾਂਗੇ ਆਪਾਂ ਮੁੱਦਿਆਂ ਦੇ ਜਵਾਬ। ਸਭ ਤੋਂ ਪਹਿਲਾਂ ਚੇਅਰਮੈਨ ਸਾਹਿਬ, ਸਾਡੇ ਚੈਨਲ ਪੰਜ ਪਾਣੀ ਨਿਊਜ਼ ਤੇ ਤੁਹਾਡਾ ਬਹੁਤ ਸਵਾਗਤ ਹੈ ਜੀ।
ਬਿਲਕੁਲ ਜੀ, ਬਲਕਰਨ ਸਿੰਘ, ਤੁਹਾਡਾ ਵੀ ਪੰਜ ਪਾਣੀ ਵੱਲੋਂ ਜੋ ਉਪਰਾਲਾ ਕਰ ਰਹੇ ਹਾਂ, ਤੁਹਾਡਾ ਵੀ ਬਹੁਤ ਬਹੁਤ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਔਰ ਬੜਾ ਸਵਾਗਤ ਕਰਦੇ ਹਾਂ ਤੁਹਾਡਾ ਅਸੀਂ।
ਸਤਪਾਲ ਜੀ, ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ, ਆਪਾਂ ਅੱਜ ਕਿਸਾਨੀ ਦੀ ਗੱਲ ਹੀ ਕਰਨੀ ਹੈ ਵੀ ਜਿਹੜਾ ਉੱਥੇ ਧਰਨਾ ਲੱਗਿਆ, ਬੜਾ ਲੰਮਾ ਸਮਾਂ ਹੋ ਗਿਆ ਉੱਥੇ ਧਰਨਾ ਲੱਗੇ ਨੂੰ, ਤੇ ਉਹਨੂੰ ਤੁਸੀਂ ਕਿੰਨਾ ਕੁ ਜਾਇਜ਼ ਮੰਨਦੇ ਆ ਵੀ ਉਹ ਜਿਹੜਾ ਧਰਨਾ ਹੈ ਉਹ ਜਾਇਜ਼ ਹੈ ਕਿ ਉਹ ਧਰਨੇ ਨੂੰ ਜਿਹੜਾ ਰੂਪ ਹੋਰ ਦੇ ਦੇਣਾ ਚਾਹੀਦਾ ਸੀ, ਵੀ ਜਿਹੜਾ ਅੱਜ ਜਿਹੜਾ ਰੂਪ ਹੈ ਉਹ ਕੋਈ ਐਡਾ ਸਹੀ ਨਹੀਂ, ਕਿਉਂਕਿ ਧਰਨਾ ਲੰਬਾ ਹੋਈ ਜਾਂਦਾ ਹੈ, ਹੋਰ ਹੋਈ ਜਾਊਗਾ, ਤੇ ਇਹਨੂੰ ਕੋਈ ਹੋਰ ਰੂਪ ਦੇ ਦੇਣਾ ਚਾਹੀਦਾ ਸੀ ਵੀ ਜਿਹਦੇ ਨਾਲ ਇਹ ਧਰਨਾ ਛੇਤੀ ਖਤਮ ਹੁੰਦਾ ਤੇ ਸਰਕਾਰ ਝੁਕ ਜਾਂਦੀ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹ ਮੰਨੀਆਂ ਜਾਂਦੀਆਂ?
ਵੈਸੇ ਤਾਂ ਪਿਛਲੇ ਸਮੇਂ ਤੋਂ ਸਾਡੇ ਦੇਸ਼ ਵਿੱਚ ਜਿਹੜੀ ਚਰਚਾ 2021 ਤੋਂ ਜਦੋਂ ਕਾਨੂੰਨਾਂ ਨੂੰ ਵਾਪਸ ਲਿਆ ਸੈਂਟਰ ਗਵਰਨਮੈਂਟ ਨੇ, ਮੋਦੀ ਸਰਕਾਰ ਨੇ, ਤੇ ਇਹਦੀ ਬਹੁਤ ਵੱਡੀ ਚਰਚਾ ਹੋਈ। ਪਰ ਇਹਦੇ ਨਾਲ ਹੀ ਸਾਨੂੰ ਫੇਰ ਇਹ ਗੱਲ ਸਭ ਨੂੰ ਅਸੀਂ ਵਾਰ-ਵਾਰ ਜਿਹੜੀ ਆ ਦੁਹਰਾਉਂਦੇ ਔਰ ਯਾਦ ਰੱਖਣੀ ਚਾਹੀਦੀ ਆ ਕਿ ਹਿੰਦੁਸਤਾਨ ਦੇ ਵਿੱਚ 86% ਖੇਤੀ ਜਿਹੜੀ ਆ ਛੋਟੀਆਂ ਜੋਤਾਂ ਦੀ ਆ, ਜਿਹਨੂੰ ਅਸੀਂ 2 ਤੋਂ 4 ਹੈਕਟੇਅਰ ਕਹਿੰਦੇ ਆ। ਔਰ ਇਹ ਖੇਤੀ ਜਿਹੜੀ 5 ਕਿੱਲਿਆਂ ਤੋਂ ਘੱਟ ਦੀ ਖੇਤੀ ਆ, ਔਰ ਜਿਹੜੀ ਵੱਡੀ ਕਿਸਾਨੀ ਆ 5 ਤੋਂ ਥੱਲੇ ਆ, ਔਰ ਜ਼ਿਆਦਾਤਰ ਜਿਹੜੀ ਇਸ ਤੋਂ ਵੀ ਆ 10 ਤੋਂ ਥੱਲੇ ਆ ਸਾਡੇ ਦੇਸ਼ ਦੇ ਵਿੱਚ। ਇਸ ਕਰਕੇ ਜਿਹੜੀ ਅਸੀਂ ਇਹ ਕਿਸਾਨ ਅੰਦੋਲਨ ਆ, ਤਾਂ ਇਹ ਜ਼ਿਆਦਾਤਰ ਜੋ ਕਿਸਾਨ ਪੈਦਾ ਕਰਦਾ ਆ, ਉਹਦੇ ਲਈ ਪਿਛਲੇ ਸਮੇਂ ਦੇ ਵਿੱਚ ਸਾਡੇ ਦੇਸ਼ ਵੱਲੋਂ ਜਿਹੜਾ ਜੀਡੀਪੀ ਦਾ 2.5% ਹੀ ਜਿਹੜਾ ਐਮਐਸਪੀ ਤੇ ਲਾਇਆ ਜਾ ਰਿਹਾ। ਤਾਂ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀ, ਉਹ ਲਾਗੂ ਨਹੀਂ ਹੋਈ। ਜਿਸ ਤਰ੍ਹਾਂ ਮੁਲਾਜ਼ਮ ਆਪਦੇ ਸੰਘਰਸ਼ ਲਈ ਲੜਦੇ ਆ, ਉਹਨਾਂ ਨੂੰ ਸੱਤਵਾਂ ਪੇ ਕਮਿਸ਼ਨ ਮਿਲ ਰਿਹਾ। ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਹਰ ਤਰ੍ਹਾਂ ਦਾ ਇੰਡਸਟਰੀਅਲ ਲੋਕ ਆ ਸਬਸਿਡੀਆਂ ਲੈ ਰਹੇ ਨੇ, ਪਰ ਕਿਸਾਨ ਜਿਹੜੇ ਨੇ ਉਹ ਵਿਰਵੇ ਨੇ।
ਇਸ ਗੱਲ ਤੋਂ, ਕਿਉਂਕਿ ਸਵਾਮੀਨਾਥਨ ਦੀ ਰਿਪੋਰਟ ਤੋਂ ਬਾਅਦ ਜੋ ਕੁਝ ਉਹਨਾਂ ਨੂੰ ਮਿਲਣਾ ਸੀ, ਉਹ ਮਿਲਿਆ ਨਹੀਂ। ਇਸ ਕਰਕੇ ਸਾਰੇ ਜਿਹੜੀ ਹਿੰਦੁਸਤਾਨ ਦੀ ਜਿਹੜੀ ਕਿਸਾਨੀ ਆ, ਔਰ ਜਿੱਥੇ ਦੁਨੀਆ ਵਿਕਸਿਤ ਹੋ ਰਹੀ ਆ, ਯੂਰਪ ਪੂਰਾ ਸਾਡੇ ਨਾਲੋਂ ਪਹਿਲਾਂ ਅੱਗੇ ਜਾ ਚੁੱਕਾ, ਅਮਰੀਕਾ ਅੱਗੇ ਜਾ ਚੁੱਕਾ, ਔਰ ਸਾਡਾ ਗੁਆਂਢੀ ਮੁਲਕ ਜਿਹੜਾ ਚੀਨ ਸੀ, ਉਹ ਵੀ ਸਾਡੇ ਨਾਲੋਂ ਇਸ ਖੇਤਰ ਦੇ ਵਿੱਚ ਬਹੁਤ ਅੱਗੇ ਅੱਗੇ ਜਾ ਚੁੱਕਿਆ। ਤੇ ਪਰ ਸਾਡੇ ਲਈ ਬੜੀ ਵੱਡੀ ਮੁਸੀਬਤ ਬਣ ਗਈ ਆ। ਸਾਡਾ ਇਕੱਲਾ MSP ਦੇ ਤੋਂ ਇਲਾਵਾ ਜਿਹੜਾ ਸਾਡੇ ਪੰਜਾਬ ਦਾ ਫਸਲੀ ਚੱਕਰ ਆ, ਝੋਨੇ ਦਾ ਔਰ ਕਣਕ ਦਾ ਔਰ ਪਾਣੀ ਦਾ ਘਟਣਾ ਔਰ ਦਾਲਾਂ ਦਾ ਨਾ ਵਿਕਣਾ ਔਰ ਬਦਲਵੀਆਂ ਫਸਲਾਂ ਦਾ ਸੈਂਟਰ ਗਵਰਨਮੈਂਟ ਵੱਲੋਂ ਤੇ ਸਟੇਟ ਵੱਲੋਂ ਬਦਲ ਨਾ ਦੇਣਾ, ਪਰਾਲੀ ਦੇ ਧੂਏਂ ਦਾ ਰੌਲਾ ਪਾਉਣਾ, ਬਹੁਤ ਸਾਰੇ ਅਜਿਹੇ ਮਸਲੇ ਨੇ, ਕਿਸਾਨਾਂ ਨੂੰ ਮੁਆਵਜ਼ੇ ਨਾ ਮਿਲਣੇ, ਫਸਲਾਂ ਦੇ ਬੀਮੇ ਨਾ ਹੋਣੇ, ਇਹ ਸਮੱਸਿਆਵਾਂ ਲਗਾਤਾਰ ਜਿਹੜੀਆਂ ਚੱਲ ਰਹੀਆਂ ਨੇ। ਇਸ ਕਰਕੇ ਸਾਡੀ ਜਿਹੜੀ ਹੈ ਕਿਸਾਨ ਜਥੇਬੰਦੀ ਇੱਕ ਜਿਹੜੀ ਹੈ ਸਿੱਧੂਪੁਰ ਵੱਲੋਂ ਤੇ ਦੋ ਤਿੰਨ ਜਥੇਬੰਦੀਆਂ ਹੋਰ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਵੱਲੋਂ ਜੋ ਇਹ ਧਰਨਾ ਦਿੱਤਾ ਗਿਆ ਹੈ, ਉਹਨਾਂ ਧਰਨਿਆਂ ਦੀ ਉਸੇ ਲਹਿਰ ਦੀ ਕੜੀ ਦੇ ਵਿੱਚ ਇਹ ਚੱਲ ਰਿਹਾ। ਪਰ ਇੱਥੇ ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਇਹਨਾਂ ਨੂੰ ਹੋਰ ਏਕੇ ਦੀ ਲੋੜ ਆ। ਇੱਕ ਜਾਂ ਦੋ ਜਥੇਬੰਦੀਆਂ, ਚਾਰ ਪੰਜ ਦੀ ਬਜਾਏ, ਜਿਵੇਂ ਪਹਿਲਾਂ 32 ਜਥੇਬੰਦੀਆਂ ਸੀ, ਪੰਜਾਬ ਦੀਆਂ ਸੀ, ਹਿੰਦੁਸਤਾਨ ਭਰ ਦੀਆਂ ਸੀ, ਇਸ ਲਹਿਰ ਨੂੰ ਵੱਡਾ ਰੂਪ ਦੇਣ ਦੀ ਲੋੜ ਆ। ਡੱਲੇਵਾਲ ਸਾਹਿਬ ਨੂੰ ਇਹ ਸੋਚਣਾ ਚਾਹੀਦਾ, ਕਿਉਂਕਿ ਅੱਜ ਮੈਂ ਜਿਸ ਤਰ੍ਹਾਂ ਡਾਕਟਰ ਸਵੈਮਾਨ ਦੀ ਇੱਕ ਇੰਟਰਵਿਊ ਆ ਰਹੀ ਸੀ, ਉਹਦੇ ਵਿੱਚ ਸੁਣ ਰਿਹਾ ਸਾਂ ਵੀ ਉਹਨਾਂ ਦੀ ਹਾਲਤ ਜਿਹੜੀ ਆ, ਉਹ ਥੋੜ੍ਹੀ ਜਿਹੀ ਉਨੀ ਵਧੀਆ ਨਹੀਂ ਲੱਗ ਰਹੀ, ਕਿਉਂਕਿ 12-13 ਦਿਨਾਂ ਦੇ ਵਿੱਚ ਉਹਨਾਂ ਨੇ ਕੁਝ ਖਾਧਾ ਨਹੀਂ। ਤਾਂ ਇਸ ਕਰਕੇ ਉਹਨਾਂ ਵੱਲੋਂ ਚਲੋ ਬਹੁਤ ਵੱਡੀ ਜਿਹੜੀ ਕੁਰਬਾਨੀ ਦਿੱਤੀ ਜਾ ਰਹੀ ਆ, ਪਰ ਫੇਰ ਵੀ ਅਜੇ ਪਿੜ ਦੇ ਵਿੱਚ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ, ਸੰਘਰਸ਼ ਲਈ ਲੋੜ ਆ। ਮਜ਼ਦੂਰਾਂ ਦੀ ਜਿਹੜੀ ਹੈ ਬਹੁਤ ਵੱਡੀ, ਜੇ ਅਸੀਂ ਛੋਟੀ ਕਿਸਾਨੀ ਦੀ ਗੱਲ ਕਰਦੇ ਹਾਂ, 5 ਏਕੜ ਤੋਂ ਥੱਲੇ 2-2.5 ਏਕੜ ਵਾਲੀ ਕਿਸਾਨੀ ਆਉਂਦੀ ਆ, ਉਦੋਂ ਥੱਲੇ ਲੱਖਾਂ ਦੀ ਗਿਣਤੀ ਵਿੱਚ ਸਾਡੇ ਦੇਸ਼ ਦਾ ਮਜ਼ਦੂਰ ਆਉਂਦਾ ਆ। ਔਰ ਖਾਸ ਕਰਕੇ ਜਿਹੜਾ ਜਿਹਦੇ ਵਿੱਚ ਪੇਂਡੂ ਖੇਤ ਮਜ਼ਦੂਰ ਆ, ਉਹ ਵੀ ਆ ਔਰ ਸਨਅਤੀ ਮਜ਼ਦੂਰ ਵੀ ਆ, ਜਿਨ੍ਹਾਂ ਦੀ ਹਾਲਤ ਇਹਦੋਂ ਵੀ ਮਾੜੀ ਆ। ਔਰ ਲੱਖਾਂ ਲੋਕ ਹਿੰਦੁਸਤਾਨ ਵਿੱਚ ਸੜਕਾਂ ਤੇ ਸੌਣ ਲਈ ਮਜਬੂਰ ਆ, ਜਿਨ੍ਹਾਂ ਕੋਲੇ ਰੋਟੀ ਦਾ ਸਾਧਨ ਨਹੀਂ। ਇਸ ਕਰਕੇ ਦੇਸ਼ 'ਚ ਇਹ ਲੜਾਈ ਜਿਹੜੀ ਆ, ਕਿਉਂਕਿ ਅਸੀਂ ਇਹਨੂੰ ਡੈਮੋਕ੍ਰੈਟਿਕ ਲੋਕਤੰਤਰ ਦੇਸ਼ ਕਹਿੰਦੇ ਆ। ਲੋਕਤੰਤਰ ਦੇਸ਼ ਦਾ ਮਤਲਬ ਇਹ ਸੀ ਵੀ 47 ਤੋਂ ਬਾਅਦ ਲੋਕਾਂ ਨੂੰ ਜਿਹੜਾ ਹੈ ਢਿੱਡ ਭਰਨ ਜੋਗਾ ਅੰਨ ਮਿਲੇ, ਰੁਜ਼ਗਾਰ ਮਿਲੇ, ਪਰ ਇਹ ਸਰਕਾਰਾਂ ਇਸ ਕੰਮ ਲਈ ਸਫਲ ਨਹੀਂ ਹੋ ਸਕੀਆਂ। ਇਸ ਕਰਕੇ ਅੱਜ ਦੇਸ਼ ਦਾ ਅੰਨਦਾਤਾ ਸੜਕਾਂ ਤੇ ਆ।
ਜਿਹੜੀ ਵੱਡੀ ਮੰਗ, ਪਹਿਲੀ ਮੰਗ ਇਹਨਾਂ ਦੀ MSP ਤੇ ਗਰੰਟੀ ਕਾਨੂੰਨ ਬਣੇ। ਵੀ MSP ਤਾਂ ਦਿੱਤੀ ਜਾ ਰਹੀ ਹੈ, ਸਿਰਫ ਪੰਜਾਬ ਤੇ ਹਰਿਆਣਾ ਨੂੰ ਦਿੱਤੀ ਜਾ ਰਹੀ ਹੈ। ਇਹ ਕਹਿੰਦੇ ਵੀ ਸਾਰੇ ਦੇਸ਼ ਦੇ ਵਿੱਚ MSP ਮਿਲੇ, 23 ਫਸਲਾਂ ਤੇ ਮਿਲੇ ਤੇ ਨਾਲ ਗਰੰਟੀ ਕਾਨੂੰਨ ਵੀ ਮਿਲੇ, ਵੀ ਸਰਕਾਰ ਇਹਦੀ ਕਾਨੂੰਨ ਬਣਾਵੇ ਵੀ ਸਰਕਾਰ ਇਹਨੂੰ ਚੱਕੂਗੀ। ਤੇ ਕੀ ਇਹ ਮਤਲਬ ਸੰਭਵ ਹੈ, ਕਾਨੂੰਨ ਬਣ ਸਕਦਾ ਵੀ MSP ਤੇ MSP ਦੇ ਸਕਦੀ ਹੈ ਸਰਕਾਰ?
ਦੇਖੋ, ਇੱਥੋਂ ਤਾਂ ਸਾਨੂੰ ਜਿਹੜੇ ਵਿਕਸਿਤ ਦੇਸ਼ ਨੇ ਜਾਂ ਹੋਰ ਦੇਸ਼ ਜਿਨ੍ਹਾਂ ਨੇ ਲਾਗੂ ਕੀਤੀ, ਉੱਥੋਂ ਸਿੱਖਣਾ ਪਏਗਾ ਵੀ ਕਿਸ ਤਰ੍ਹਾਂ ਹੋਰ ਦੇਸ਼ਾਂ ਨੇ ਵਿਕਾਸ ਕਰ ਲਿਆ ਔਰ ਕੱਲਾ ਜਿਹੜਾ ਹੈ ਸਾਡੇ ਦੇਸ਼ ਦੇ ਵਿੱਚ ਇਹਨੂੰ ਲਾਗੂ ਕੀਤਾ ਜਾ ਸਕਦਾ। ਜਦੋਂ ਅਸੀਂ ਜੀਡੀਪੀ ਦੇ ਹਿਸਾਬ ਨਾਲ ਵੇਖਦੇ ਹਾਂ ਵੀ ਜਦੋਂ ਸਾਡੇ ਦੇਸ਼ ਦਾ ਉਤਪਾਦਨ ਦੀ ਜਿਹੜੀ ਦਰ ਆ ਤੇ ਉਹਦੇ ਵਿੱਚੋਂ ਕਿੰਨਾ ਖਰਚਾ ਅਸੀਂ ਕਿਸਾਨੀ ਤੇ ਕਰ ਰਹੇ ਹਾਂ, ਤਾਂ ਉਦੋਂ ਸਾਨੂੰ ਲੱਗਦਾ ਜਿਵੇਂ ਭਾਵੇਂ ਸਿੱਖਿਆ ਆ, ਭਾਵੇਂ ਸਿਹਤ ਆ, ਭਾਵੇਂ ਕਿਸਾਨੀ ਆ, ਇਹਨਾਂ ਤੇ ਖਰਚਾ ਨਿਗੂਣਾ ਕੀਤਾ ਜਾ ਰਿਹਾ। ਸਰਕਾਰ ਵੱਲੋਂ ਹੋਰ ਬਹੁਤ ਸਾਰੇ ਬੇਲੋੜੇ ਖਰਚੇ ਜਿਹੜੇ ਕੀਤੇ ਜਾਂਦੇ ਨੇ, ਕਰੋੜਾਂ ਅਰਬਾਂ ਰੁਪਏ ਬਹੁਤ ਸਾਰਾ ਰੱਖਿਆ ਦੇ ਨਾਂ ਤੇ ਹੋਰ ਬੜੇ ਬਜਟ ਬਣਦੇ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਬਜਟ ਆ। ਪਰ ਜੇ ਇਸ ਤਰ੍ਹਾਂ ਕਰਕੇ ਕੁਝ ਲੋਕ ਭਲਾਈ ਮੁੱਦਿਆਂ ਤੇ, ਜਿਸ ਤਰ੍ਹਾਂ ਸਿਹਤ ਬਾਰੇ, ਸਿੱਖਿਆ ਬਾਰੇ, ਕਿਸਾਨੀ ਬਾਰੇ, ਇਹ ਮੁੱਦਿਆਂ ਤੇ ਕੁਝ ਦਰ ਵਧਾਈ ਜਾਵੇ, ਜੀਡੀਪੀ ਦਾ ਕੁਝ ਹਿੱਸਾ ਵਧਾਇਆ ਜਾਵੇ, ਤਾਂ ਇਸ ਨੂੰ ਲਾਗੂ ਕੀਤਾ ਜਾ ਸਕਦਾ ਹੈ। ਕੋਈ ਐਡੀ ਔਖੀ ਗੱਲ ਨਹੀਂ ਵੀ ਐਮਐਸਪੀ ਲਾਗੂ ਨਹੀਂ ਹੋ ਸਕਦੀ। ਹਾਂ, ਐਮਐਸਪੀ ਲਈ ਸਾਨੂੰ ਇੱਕ ਭੁਲੇਖਾ ਸਾਰਿਆਂ ਨੂੰ ਵੀ ਐਮਐਸਪੀ ਦੇ ਦੇ ਸਰਕਾਰ, ਦੇਣਾ ਇੱਕ ਵੱਖਰੀ ਗੱਲ ਆ, ਐਲਾਨ ਕਰਨਾ ਇੱਕ ਵੱਖਰੀ ਗੱਲ ਆ। ਐਮਐਸਪੀ ਦਾ ਐਲਾਨ ਹੋਣਾ ਵੱਖਰੀ ਗੱਲ ਆ, ਐਮਐਸਪੀ ਨੂੰ ਲਾਗੂ ਕਰਨਾ ਵੱਖਰੀ ਗੱਲ ਆ। ਸਰਕਾਰ ਮੰਨ ਲਓ ਰੇਟ ਫਿਕਸ ਕਰ ਦਿੰਦੀ ਆ ਨਰਮੇ ਦਾ, ਪਰ ਉਸ ਭਾਅ ਤੇ ਵਿਕਦਾ ਨਹੀਂ। ਦਾਲਾਂ ਦਾ ਰੇਟ ਫਿਕਸ ਕਰ ਦਿੰਦੀ ਹਰ ਸਾਲ, ਪਰ ਉਸ ਭਾਅ ਤੇ ਵਿਕਦੀ ਨਹੀਂ। ਐਮਐਸਪੀ ਨੂੰ ਲਾਗੂ ਕਰਨਾ, ਸਰਕਾਰ ਵੱਲੋਂ ਗਰੰਟੀ ਕਾਨੂੰਨ ਬਣਾਉਣਾ ਵੀ ਫਸਲ ਚੁੱਕੀ ਜਾਵੇ, ਰੁਲੇ ਨਾ। ਜਿਸ ਤਰ੍ਹਾਂ ਸਾਡੀਆਂ ਫਸਲਾਂ, ਦਾਲਾਂ, ਟਮਾਟਰ, ਮਟਰ, ਬਹੁਤ ਸਾਰੀਆਂ ਫਸਲਾਂ ਜਦੋਂ ਉਹਨਾਂ ਦੀ ਅਸੀਂ ਬੀਜਦੇ, ਇੱਕ ਸਾਲ ਜ਼ਿਮੀਂਦਾਰ ਗੋਭੀ ਬੀਜਦਾ, ਐਂ ਲੱਗਦਾ ਵੀ ਜਿਵੇਂ ਬੜੀ ਲੱਖ ਦੀ ਨਿਕਲ ਆਈ ਕਿੱਲੇ ਚੋਂ, ਅਗਲੇ ਸਾਲ ਉਹ 5000 ਦੀ ਵੀ ਨਹੀਂ ਨਿਕਲਦੀ। ਇਹ ਸਮੱਸਿਆ ਇਹੋ ਹੀ ਆ, ਮੰਡੀਕਰਨ ਦੀ ਸਮੱਸਿਆ ਜਿਹੜੀ ਆ। ਐਮਐਸਪੀ ਦਾ ਮਤਲਬ ਆ, ਸਵਾਮੀਨਾਥਨ ਦੀ ਰਿਪੋਰਟ ਦਾ ਮਤਲਬ ਆ ਵੀ ਐਮਐਸਪੀ ਨੂੰ ਲਾਗੂ ਇਸ ਢੰਗ ਨਾਲ ਕੀਤਾ ਜਾਵੇ ਸਾਰੇ ਦੇਸ਼ ਦੇ ਵਿੱਚ ਵੀ ਇੱਕ ਤਾਂ ਫਸਲੀ ਵਿਭਿੰਨਤਾ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਯੂਨੀਵਰਸਿਟੀਆਂ ਇਸ ਢੰਗ ਨਾਲ ਕੰਮ ਕਰਨ ਵੀ ਫਸਲੀ ਵਿਭਿੰਨਤਾ ਲਾਗੂ ਇਸ ਤਰ੍ਹਾਂ ਹੋਵੇ ਵੀ ਸਾਡੀਆਂ ਜਿਹੜੀਆਂ ਫਸਲਾਂ ਬੇਲੋੜੀਆਂ ਲੱਗਦੀਆਂ ਨੇ ਜਾਂ ਸਮੇਂ ਵਿਹੂਣੀਆਂ ਲੱਗਦੀਆਂ ਨੇ ਜਾਂ ਵਿਕਦੀਆਂ ਨਹੀਂ ਜਾਂ ਜਿਨ੍ਹਾਂ ਦਾ ਮੰਡੀਕਰਨ ਨਹੀਂ, ਉਹਨਾਂ ਨੂੰ ਚੱਕਿਆ ਜਾਵੇ। ਕਿਉਂਕਿ ਕਈ ਵਾਰ ਲੱਗਦਾ ਵੀ ਜਿੰਨਾ ਉਤਪਾਦਨ ਆ, ਵੀ ਇੰਨਾ ਉਤਪਾਦਨ ਸਰਕਾਰ ਖਰੀਦ ਨਹੀਂ ਸਕਦੀ, ਪਰ ਇਹਦੇ 'ਚ ਇੱਕ ਹੋਰ ਗੱਲ ਆ ਵੀ ਜਿਹੜਾ ਉਤਪਾਦਨ ਆ ਉਹਦਾ ਬਹੁਤ ਸਾਰਾ ਹਿੱਸਾ ਕਿਸਾਨੀ ਦੇ ਕੋਲ ਰਹਿੰਦਾ ਆ। ਸਾਰਾ ਹਿੱਸਾ ਕਦੇ ਵੀ ਕਿਸਾਨ ਨਹੀਂ ਵਿਕਦਾ, ਉਹਨੇ ਉਹ 'ਚੋਂ ਫਸਲ ਬੀਜਣੀ ਵੀ ਆ, ਉਹਨੇ ਘਰੇ ਖਾਣੀ ਵੀ ਆ, ਉਹਨੇ ਉਸ ਫਸਲ 'ਚੋਂ ਕੁਝ ਹੋਰ ਵਰਤੋਂ ਵੀ ਕਰਨੀ ਹੈ। ਇਸ ਕਰਕੇ ਕਈ ਵਾਰਾਂ ਜਿਹੜੀ ਗਵਰਨਮੈਂਟ, ਜਿਹੜੀ ਸਰਕਾਰ ਅੰਦਾਜ਼ੇ ਲਾਉਂਦੀ ਆ, ਉਹ ਟੋਟਲ ਫਸਲ ਦਾ ਲਾਉਂਦੀ ਆ, ਏਕੜ ਦੇ ਹਿਸਾਬ ਨਾਲ ਇੰਨੀ ਏਕੜ ਦੀ ਬਿਜਾਈ ਹੋਈ ਆ, ਪਰ ਉਹਦਾ ਜਿਹੜਾ ਕੁਝ ਹਿੱਸਾ ਜਿਹੜਾ ਉਹ ਵਿਕਦਾ ਨਹੀਂ। ਇਸ ਕਰਕੇ ਐਮਐਸਪੀ ਲਾਗੂ, ਇਹ ਕਦੇ ਵੀ ਨਹੀਂ ਵੀ ਐਮਐਸਪੀ ਲਾਗੂ ਨਾ ਹੋ ਸਕੇ। ਜੇ ਐਮਐਸਪੀ ਲਾਗੂ ਕਰੋ, ਲੋਕਾਂ ਦੇ ਵਿੱਚ ਜੇ ਪੈਸਾ ਆਏਗਾ, ਲੋਕਾਂ ਦੀ ਖਰੀਦ ਸ਼ਕਤੀ ਵਧੇਗੀ, ਦੇਸ਼ ਦਾ ਜੀਡੀਪੀ ਦਰ ਹੋਰ ਵਾਧਾ ਹੋਏਗਾ। ਇੱਕ ਭੁਲੇਖਾ ਪਾਇਆ ਜਾਂਦਾ ਵੀ ਨਹੀਂ ਵੀ ਇਹ ਦੇ ਨਹੀਂ ਸਕਦਾ, ਇਸ ਕਰਕੇ ਇਹ ਅਸੰਭਵ ਆ। ਇਹ ਅਸੰਭਵ ਨਹੀਂ ਹੈ, ਇਹ ਸੰਭਵ ਹੈ।
ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਹੈ ਵੀ ਮਰਨ ਵਰਤ ਆਪਣੇ ਆਪ ਨੂੰ ਖਤਮ ਕਰ ਲਓ, ਵੀ ਰੋਟੀ ਪਾਣੀ ਛੱਡ ਦਿਓ, ਸਭ ਕੁਝ ਛੱਡ ਦਿਓ ਤੇ ਆਪਣੇ ਆਪ ਨੂੰ ਖਤਮ ਕਰ ਲਓ। ਵੀ ਇਹ ਜਾਇਜ਼ ਆ ਡੱਲੇਵਾਲ ਦਾ ਮਰਨ ਵਰਤ ਕਿ ਸੰਘਰਸ਼ ਕਰਨਾ ਚਾਹੀਦਾ ਵੀ ਇਹ ਮਰਨ ਵਰਤ ਛੱਡ ਕੇ ਵੀ ਆਪਣੇ ਆਪ ਨੂੰ ਖਤਮ ਅਸੀਂ ਕਰਦੇ ਹਾਂ, ਕਿਉਂ ਕਰਦੇ ਹਾਂ ਅਸੀਂ?
ਕਿ ਇਹ ਤੁਹਾਨੂੰ ਤੁਸੀਂ ਜਾਇਜ਼ ਮੰਨਦੇ ਹੋ?
ਦੇਖੋ ਜੀ, ਇਹ ਜਿਹੜੀ ਉਹਨਾਂ ਦੀ ਜਥੇਬੰਦੀ ਆ, ਉਹਨਾਂ ਦਾ ਆਪਣੇ ਤੌਰ ਤੇ ਲਿਆ ਗਿਆ ਫੈਸਲਾ। ਵੈਸੇ ਸਾਡੇ ਦੇਸ਼ ਦੇ ਵਿੱਚ ਜਿਹੜੀ ਇੱਕ ਰਵਾਇਤ ਆ, ਦੁਨੀਆ ਭਰ ਦੇ ਵਿੱਚ ਰਵਾਇਤ ਆ, ਜਿਵੇਂ ਸਾਡਾ ਲੋਕਤੰਤਰੀ ਦੇਸ਼ ਆ, ਤਾਂ ਇੱਥੇ ਜਿਹੜਾ ਹੈ ਪਬਲਿਕ ਪ੍ਰੈਸ਼ਰ ਗਰੁੱਪ ਨੂੰ ਕਿਸ ਤਰ੍ਹਾਂ ਚੱਲਣਾ ਚਾਹੀਦਾ, ਉਸਦੇ ਕੀ ਪੜਾਅ ਹੋਣਗੇ, ਕਿਸ ਤਰ੍ਹਾਂ ਪਬਲਿਕ ਪ੍ਰੈਸ਼ਰ ਗਰੁੱਪ ਕੰਮ ਕਰਨਗੇ, ਕਿਉਂਕਿ ਲੋਕਤੰਤਰ ਢਾਂਚੇ ਦੇ ਵਿੱਚ ਸਾਡੇ ਜਿਹੜਾ ਇੱਕ ਬੜਾ ਵੱਡਾ ਨਿਗਾਰ ਆ ਗਿਆ, ਇਹ ਨੀਵੀਂ ਥਾਂ ਤੇ ਚਲਾ ਗਿਆ। ਜਿਹੜੀ ਸਰਕਾਰ ਬਹਿ ਜਾਂਦੀ ਆ, ਜਿਹੜਾ ਸੀਐਮ ਗੱਦੀ ਤੇ ਬਹਿ ਜਾਂਦਾ, ਜਿਹੜਾ ਪੀਐਮ ਗੱਦੀ ਤੇ ਬਹਿ ਜਾਂਦਾ ਆ, ਜਿਹੜਾ ਮੁਖੀ ਬਣ ਜਾਂਦਾ ਆ, ਜਿਹੜਾ ਅਫਸਰ ਬਣ ਜਾਂਦਾ ਆ, ਉਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਪੈਂਦਾ ਆ। ਉਹ ਇਹ ਨਹੀਂ ਸਮਝਦਾ ਵੀ ਮੈਨੂੰ ਇਹਨਾਂ ਲੋਕਾਂ ਨੇ ਗੱਦੀ ਤੇ ਬਿਠਾਇਆ, ਮੈਂ ਲੋਕਾਂ ਕਰਕੇ ਇਸ ਗੱਦੀ ਤੇ ਬੈਠਾ। ਜੇ ਮੈਂ ਲੋਕਾਂ ਕਰਕੇ ਗੱਦੀ ਕਰਕੇ ਬੈਠਾ, ਲੋਕ ਵੱਡੇ ਨੇ, ਦੇਸ਼ ਵੱਡਾ ਹੈ, ਸੰਵਿਧਾਨ ਵੱਡਾ ਹੈ, ਇਹ ਲੋਕ ਜਿਹੜੇ ਜਥੇਬੰਦੀਆਂ 'ਚ ਆ ਰਹੇ ਨੇ ਇਹ ਵੱਡੇ ਨੇ, ਮੈਂ ਵੱਡਾ ਨਹੀਂ ਹਾਂ। ਤਾਂ ਇਸੇ ਕਰਕੇ ਜਿਹੜਾ ਹੈ ਸਿੱਧੂਪੁਰ ਸਾਹਿਬ ਦਾ ਫੈਸਲਾ ਜਿਹੜਾ ਮੈਂ ਕਹਿੰਦਾ ਵੀ ਉਹਨਾਂ ਨੂੰ ਫਿਰ ਵੀ ਇਸ ਗੱਲ ਨੂੰ ਜਿਹੜਾ ਆ ਕਿਸੇ ਨਾ ਕਿਸੇ ਤਰੀਕੇ ਐਜੀਟੇਸ਼ਨ ਨੂੰ ਲੰਮੀ ਚਲਾਉਣ ਲਈ ਹੋਰ ਜਥੇਬੰਦੀਆਂ ਨੂੰ ਨਾਲ ਲੈਣਾ ਚਾਹੀਦਾ ਆ, ਏਕਤਾ ਵਧਾਉਣੀ ਚਾਹੀਦੀ ਆ, ਲੋਕਾਂ ਨੂੰ ਅਪੀਲ ਕਰਨੀ ਚਾਹੀਦੀ ਆ। ਕਿਉਂਕਿ ਮਰਨ ਵਰਤ ਦਾ ਅਸੀਂ ਇਹ ਸਮਝਦੇ ਵੀ ਕਈ ਵਾਰ ਮਰਨ ਵਰਤ ਜੇ ਅਸੀਂ ਕੋਈ ਲੋਕਾਂ ਦੇ ਕਹਿਣ ਕਰਕੇ ਅਸੀਂ ਸਟੈਂਡ ਲੈ ਲਿਆ, ਉੱਥੇ ਕਈ ਵਾਰ ਚੱਲਣਾ ਔਖਾ ਹੋ ਜਾਂਦਾ, ਕਿਉਂਕਿ ਸਰਕਾਰਾਂ ਦਾ ਨੂੰ ਲੱਗਦਾ ਨਹੀਂ ਕੋਈ ਬਹੁਤਾ ਫਰਕ ਪੈਂਦਾ, ਕਿਉਂਕਿ ਇਹ ਬੜੀਆਂ ਢੀਠ ਸਰਕਾਰਾਂ ਨੇ। ਜਿਹੜਾ ਗੱਦੀ ਤੇ ਬਹਿ ਜਾਂਦਾ ਆ ਉਹ ਡੈਮੋਕ੍ਰੇਸੀ ਨੂੰ ਭੁੱਲ ਜਾਂਦਾ ਆ। ਅੱਜ ਦੇਸ਼ ਦੁਨੀਆ ਪੱਧਰ ਤੇ ਹੀ ਬਹੁਲੇ ਜਿਹੜੇ ਸਾਡੇ ਮੁਖੀ ਬੈਠੇ ਹੋਏ ਨੇ, ਉਹ ਜਿਹੜਾ ਇੱਕ ਨੈਸ਼ਨ ਦਾ ਨਾਅਰਾ ਦੇ ਕੇ, ਦੇਸ਼ ਦਾ ਐਵੇਂ ਨਾਅਰਾ ਦੇ ਕੇ ਗੱਦੀਆਂ ਤੇ ਬੈਠੇ ਨੇ, ਔਰ ਉਹ ਦੇਣ ਕੁਛ ਲੋਕਾਂ ਨੂੰ ਦੇਣ ਦੀ ਬਜਾਏ ਸਾਡਾ ਧਿਆਨ ਭਟਕਾ ਦਿੰਦੇ ਨੇ, ਬਹੁਤ ਸਾਰੇ ਧਾਰਮਿਕ ਮੁੱਦਿਆਂ ਤੇ ਹੋਰ ਨਵੇਂ ਮੁੱਦੇ ਬਣਾ ਦਿੰਦੇ ਨੇ, ਕੋਈ ਨਵੇਂ ਹੀ ਲਿਆ ਕੇ ਕਹਿ ਕੇ ਕਿਸੇ ਨਾ ਕਿਸੇ ਲੋਕਾਂ ਦੇ ਵਿੱਚ ਬਖੇੜਾ ਪਾ ਦਿੰਦੇ ਨੇ। ਇਸ ਕਰਕੇ ਇਹ ਜਿਹੜੇ ਆ, ਪਰ ਜਦੋਂ ਅਸੀਂ ਲੋਕ ਮੁੱਦਿਆਂ ਤੇ ਲੜਨਾ ਹੋਵੇ ਉਹ ਲੜਾਈ ਔਖੀ ਆ। ਇਹਦਾ ਮੁੱਦਾ ਰੋਟੀ ਦਾ, ਰੁਜ਼ਗਾਰ ਦਾ, ਨੌਕਰੀਆਂ ਦਾ, ਇਹ ਸਮਝਾਉਣਾ ਪੈਣਾ, ਕਿਉਂਕਿ ਪਿਛਲੇ ਸਮੇਂ 'ਚ ਸਰਕਾਰਾਂ ਨੇ ਇੱਕ ਫਨੋਮਨਾ, ਇੱਕ ਵਹਿਮ ਛੱਡਤਾ ਲੋਕਾਂ ਨੂੰ ਵੀ ਰੁਜ਼ਗਾਰ ਦਿੱਤਾ ਨਹੀਂ ਜਾ ਸਕਦਾ ਸਾਰੇ ਲੋਕਾਂ ਨੂੰ, ਪਰ ਇਹ ਨਿਰਾ ਝੂਠ ਆ। ਜੇ ਅਫਸਰ ਬਣਾਏ ਜਾ ਸਕਦੇ ਆ, ਜੇ ਡੀਸੀ ਬਣਾਏ ਜਾ ਸਕਦੇ ਆ, ਆਈਏਐਸ ਅਫਸਰ ਬਣਾਏ ਜਾ ਸਕਦੇ ਆ, ਜੇ ਜੱਜ ਬਣਾਏ ਜਾ ਸਕਦੇ ਆ, ਜੇ ਧੜਾ ਧੜ ਐਸਐਸਪੀ ਡੀਐਸਪੀ ਲਾਏ ਜਾ ਸਕਦੇ ਆ, ਪੀਸੀਐਸ ਅਫਸਰ ਲਾਏ ਜਾ ਸਕਦੇ ਆ, ਤੇ ਭਾਈ ਲੋਕੋ ਫਿਰ ਕਲਰਕ ਤੇ ਮਾਸਟਰ ਤੇ ਟੀਚਰ, ਈਟੀਟੀ ਟੀਚਰ, ਫਿਰ ਛੋਟੀਆਂ ਪਦਵੀਆਂ ਕਿਉਂ ਨਹੀਂ ਪੈਦਾ ਕੀਤੀਆਂ ਜਾ ਸਕਦੀਆਂ? ਇਸ ਕਰਕੇ ਭੁਲੇਖਾ ਪਾਇਆ ਜਾਂਦਾ। ਤਾਂ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਉਹ ਜਿਹੜਾ ਹੈ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮਰਨ ਵਰਤ ਉਹਨਾਂ ਦਾ ਤੁੜਾ ਕੇ, ਔਰ ਜਥੇਬੰਦੀਆਂ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਮਰਨ ਵਰਤ ਦੀ ਬਜਾਏ ਸਗੋਂ ਇਸ ਐਜੀਟੇਸ਼ਨ ਨੂੰ ਲੰਮੀ ਚਲਾ ਕੇ ਹੋਕਾ ਦੇਣਾ ਚਾਹੀਦਾ। ਔਰ ਜਿਹੜਾ ਹਰਿਆਣਾ ਵੱਲੋਂ ਸੜਕ ਰੋਕੀ ਆ, ਸੁਪਰੀਮ ਕੋਰਟ ਦਾ ਫੈਸਲਾ ਆਇਆ, ਕੋਰਟਾਂ ਦਾ ਫੈਸਲਾ ਆਇਆ, ਸੜਕਾਂ ਨਹੀਂ ਰੋਕਣੀਆਂ ਚਾਹੀਦੀਆਂ, ਸੜਕਾਂ ਵੀ ਲੋਕਾਂ ਦੀਆਂ ਜਾਇਦਾਦ ਆ, ਤੇ ਜਥੇਬੰਦੀ ਕੋਈ ਵੀ ਜਾ ਕੇ ਜਿੱਥੇ ਧਰਨਾ ਦੇਣਾ ਚਾਹਵੇ ਉਹਦਾ ਲੋਕਤੰਤਰੀ ਹੱਕ ਆ, ਉਹ ਉਹਨੂੰ ਕਰਨ ਦੇਣਾ ਚਾਹੀਦਾ।
ਕੀ ਤੁਹਾਨੂੰ ਇਹ ਲੱਗਦਾ ਨਹੀਂ ਵੀ ਇਹ ਦੋ ਤਿੰਨ ਜਥੇਬੰਦੀਆਂ ਨੇ, ਤਿੰਨ ਕੁ ਜਥੇਬੰਦੀਆਂ ਨੇ ਮਤਲਬ ਉੱਥੇ ਜਾ ਕੇ ਇਹ ਧਰਨਾ ਲਾਇਆ, ਵੀ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਉੱਥੇ ਸੰਘਰਸ਼ ਕਰਨਾ ਚਾਹੀਦਾ ਸੀ ਜਿਵੇਂ 2020 ਦੇ ਵਿੱਚ ਕੀਤਾ ਸੀ, ਜਾਂ ਇਹ ਕਿ ਹਉਮੈ ਦੀ ਲੜਾਈ ਹੈ ਵੀ ਇਹਨਾਂ ਦੇ ਵਿੱਚ ਹਉਮੈ ਬੜੀ ਹੈ, ਇੱਕ ਦੂਜੇ ਨੂੰ ਨੀਵਾਂ ਬੜਾ ਵਿਖਾਉਂਦਾ? ਜਦੋਂ ਆਪਾਂ ਗੱਲ ਕਰੀਏ ਤੇ ਇੱਕ ਦੂਜੇ ਨੂੰ ਇਹ ਨੀਵਾਂ ਵਿਖਾਉਣ ਦੀ ਖਾਤਰ, ਆਪਣੇ ਆਪ ਨੂੰ ਉੱਚਾ ਵਿਖਾਉਣ ਦੀ ਖਾਤਰ ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਈ ਜਾਂਦੇ ਆ, ਜਿਹੜੀ ਇੱਕ ਇਹਨਾਂ ਦੀ ਕਮਜ਼ੋਰੀ ਸਾਬਤ ਹੁੰਦੀ ਹੈ ਤੇ ਸਰਕਾਰ ਦੀ ਸੀਆਈਡੀ ਵੀ ਇਹ ਕਮਜ਼ੋਰੀ ਉਹਨਾਂ ਕੋਲੇ ਪਹੁੰਚਾਉਂਦੀ ਹੈ। ਇਹ ਇੱਕ ਵੱਡੀ ਗੱਲ ਨਹੀਂ ਵੀ ਜਿਹੜੀਆਂ ਹਉਮੈ ਦੀ ਲੜਾਈ ਲੜੀ ਜਾਂਦੀਆਂ, ਨਾ ਕਿ ਕਿਸਾਨੀ ਸੰਘਰਸ਼?
ਦੇਖੋ, ਯੂਨੀਅਨ ਸਟਰੈਂਥ, ਏਕਤਾ ਵਿੱਚ ਬਲ ਹੈ। ਏਕਤਾ ਜਥੇਬੰਦੀਆਂ ਦੀ ਜ਼ਰੂਰੀ ਹੈ। ਏਕਤਾ ਬਿਨਾਂ ਕੁਝ ਸੰਘਰਸ਼ ਜਿੱਤਿਆ ਨਹੀਂ ਜਾ ਸਕਦਾ। ਏਕਾ ਜਿਹੜਾ ਜੇ ਨਹੀਂ ਹੈ ਤਾਂ ਜਥੇਬੰਦੀਆਂ ਟੁੱਟ ਜਾਂਦੀਆਂ ਨੇ। ਪਰ ਨਾਲ ਦੀ ਨਾਲ ਜਿਹੜੀ ਤੁਹਾਡੀ ਗੱਲ ਆ, ਸਰਕਾਰੀ ਏਜੰਸੀਆਂ, ਸਰਕਾਰੀ ਸੂਈਏ, ਉਹਨਾਂ ਦਾ ਹਮੇਸ਼ਾ ਜ਼ੋਰ ਲੱਗਿਆ ਰਹਿੰਦਾ ਵੀ ਕਿਸੇ ਨਾ ਕਿਸੇ ਜਥੇਬੰਦੀ ਨੂੰ ਅੱਗੇ ਲਾ ਕੇ ਬਲੀ ਦਾ ਬੱਕਰਾ ਬਣਾਇਆ ਜਾਵੇ ਔਰ ਕਿਸੇ ਨਾ ਕਿਸੇ ਤਰੀਕੇ ਸੰਘਰਸ਼ ਨੂੰ ਤੋੜਿਆ ਜਾਵੇ, ਸੰਘਰਸ਼ ਅੱਗੇ ਨਾ ਵਧੇ। ਔਰ ਸਰਕਾਰਾਂ ਹਮੇਸ਼ਾ ਭੁਲੇਖੇ ਪਾਉਂਦੀਆਂ ਨੇ ਤੇ ਇਸ ਕਰਕੇ ਸਰਕਾਰਾਂ ਜਦੋਂ ਭੁਲੇਖੇ ਪਾਉਂਦੀਆਂ ਨੇ ਤਾਂ ਕਿਸੇ ਵਿਅਕਤੀ ਨੂੰ ਪਤਾ ਨਹੀਂ ਲੱਗਦਾ ਕਿਹੜਾ ਆਦਮੀ ਸੀਆਈਡੀ ਦਾ, ਕਿਹੜਾ ਜਥੇਬੰਦੀਆਂ ਤੋੜ ਰਿਹਾ, ਕੀ ਕਰ ਰਿਹਾ। ਪਰ ਫਿਰ ਵੀ ਸਾਨੂੰ ਕਦੇ ਵੀ ਕਿਸੇ ਤੇ ਡਾਊਟ ਨਹੀਂ ਕਰਨਾ ਚਾਹੀਦਾ ਵੀ ਕੌਣ ਕਿਹਦੇ ਨਾਲ ਰਲਿਆ ਹੋਇਆ। ਅਸੀਂ ਚਾਹੁੰਦੇ ਹਾਂ ਵੀ ਸੰਘਰਸ਼ ਲਈ ਏਕਾ ਜ਼ਰੂਰੀ ਹੈ। ਸਰਕਾਰਾਂ ਦਾ ਕੰਮ ਤੋੜਨਾ ਹੈ, ਜਥੇਬੰਦੀਆਂ ਦਾ ਕੰਮ ਜੋੜਨਾ ਹੈ, ਏਕਾ ਕਰਾਉਣਾ ਹੈ, ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੈ, ਲੋਕਾਂ ਨੂੰ ਸਮਝਾਉਣਾ ਹੈ, ਲੋਕਾਂ ਨੂੰ ਦੱਸਣਾ ਹੈ ਵੀ ਕਿਸ ਤਰ੍ਹਾਂ ਕਰਕੇ ਅਸੀਂ ਇੱਕ ਪਬਲਿਕ ਪ੍ਰੈਸ਼ਰ ਪਾਈਏ, ਕਿਸ ਤਰ੍ਹਾਂ ਅਸੀਂ ਮੌਬ ਨੂੰ ਇਕੱਠਿਆ ਕਰੀਏ, ਕਿਸ ਤਰ੍ਹਾਂ ਉਹਨਾਂ ਦੀ ਅਗਵਾਈ ਕਰ ਸਕੀਏ। ਕਿਉਂਕਿ ਅਗਵਾਈ ਕਰਨੀ, ਲੋਕਾਂ ਨੂੰ ਇਕੱਠਿਆਂ ਰੱਖਣਾ, ਲਾਮਬੰਦ ਰੱਖਣਾ, ਡਿਸਪਲਿਨ 'ਚ ਰੱਖਣਾ, ਅਨੁਸ਼ਾਸਨ 'ਚ ਚਲਾਉਣਾ, ਇਹ ਬੜਾ ਔਖਾ ਕੰਮ ਹੈ, ਐਡਾ ਸੌਖਾ ਕੰਮ ਨਹੀਂ। ਘਰ ਛੱਡ ਕੇ ਜਿਹੜੇ ਜਾਂਦੇ ਨੇ, ਉਹ ਪਤਾ ਲੱਗਦਾ ਵੀ ਘਰ ਛੱਡਣਾ ਸਭ ਤੋਂ ਔਖਾ। ਘਰ ਛੱਡ ਕੇ ਕੰਮ ਕਰਨਾ, ਬੰਦਾ 1 ਘੰਟਾ 2 ਘੰਟੇ ਬਾਅਦ ਹੀ ਘਰੋਂ ਆਵਾਜ਼ਾਂ ਪੈਣ ਲੱਗ ਪੈਂਦੀਆਂ, "ਆ ਜਾ ਬਈ, ਆ ਜਾ, ਘਰੇ ਆ ਜਾ, ਤੇਰਾ ਸਰਦਾ ਨਹੀਂ ਤੇਰੇ ਬਿਨਾਂ।" ਪਰ ਜੋ ਜਥੇਬੰਦੀਆਂ ਲਈ ਕੰਮ ਕਰਦੇ ਨੇ, ਇੱਕ ਔਖਾ ਕਾਰਜ ਆ। ਹਾਂ, ਇਹ ਠੀਕ ਹੈ ਗੱਲ ਵੀ ਕਿਤੇ ਨਾ ਕਿਤੇ ਜਾ ਕੇ ਜਿਹੜੀ ਹਉਮੈ ਆ ਜਾਂ ਕਿਤੇ ਨਾ ਕਿਤੇ ਜੇ ਪੈਦਾ ਹੋ ਜਾਂਦੀ ਆ, ਪਰ ਹਉਮੈ ਨੂੰ ਜਿਹੜਾ ਮਾਰਨਾ ਚਾਹੀਦਾ ਔਰ ਜਥੇਬੰਦੀ ਨੂੰ ਇਕੱਠੇ ਹੋ ਕੇ, ਜੇ ਕੋਈ ਇਕੱਠਾ ਵੀ, ਇਕੱਲੀ ਜਥੇਬੰਦੀ ਵੀ ਕਿਤੇ ਐਲਾਨ ਕਰ ਚੁੱਕੀ ਹੈ ਜਾਂ ਜਾ ਚੁੱਕੀ ਹੈ, ਕੋਈ ਗੱਲ ਨਹੀਂ, ਉਹ ਵੀ ਫੇਰ ਇਕੱਠੀਆਂ ਹੋ ਕੇ, ਬਹੁਤ ਸਾਰੇ ਲੋਕ ਅਪੀਲ ਕਰ ਰਹੇ ਨੇ ਵੀ ਜਥੇਬੰਦੀਆਂ ਇਕੱਠੀਆਂ ਹੋਣ। ਜਿਨ੍ਹਾਂ ਜਿਨ੍ਹਾਂ ਨੇ ਵੀ ਕਿਤੇ ਦਿੱਲੀ ਸੰਘਰਸ਼ ਦੇ ਵਿੱਚ ਸਾਥ ਦਿੱਤਾ ਹੈ, ਉਹ ਵੀ ਚਾਹੁੰਦੇ ਜਥੇਬੰਦੀਆਂ ਇਕੱਠੀਆਂ ਹੋਣ। ਪਰ ਕਈ ਵਾਰਾਂ ਵਿਚਾਰਧਾਰਾਵਾਂ ਦਾ ਵਖਰੇਵਾਂ, ਜ਼ਿਆਦਾਤਰ ਇਕੱਠੇ ਰਹਿ ਨਹੀਂ ਸਕਦੇ। ਅੱਡੋ ਅੱਡ ਵਿਚਾਰਧਾਰਾ, ਆਈਡੀਆਲੋਜੀ, ਸਿਆਸੀ, ਗੈਰ ਸਿਆਸੀ, ਵੱਖ-ਵੱਖ ਮੁੱਦਿਆਂ ਤੇ, ਔਰ ਗਾਂਹ ਸਿਆਸੀ ਦੇ ਵਿੱਚ ਵੀ ਬਹੁਤ ਸਾਰੀਆਂ ਵੰਡਾਂ ਪਾਈਆਂ ਹੁੰਦੀਆਂ ਨੇ। ਪਰ ਇਹ ਕਿਤੇ ਨਾ ਕਿਤੇ ਸਭ ਨੂੰ ਲੋਕਾਂ ਦੇ ਮੁੱਦਿਆਂ ਤੇ, ਕੁਝ ਸਾਂਝੇ ਮੁੱਦਿਆਂ ਤੇ ਇਕੱਠਾ ਹੋਣਾ ਚਾਹੀਦਾ ਔਰ ਇਕੱਠਾ ਹੋਣਾ ਪਵੇਗਾ।
ਚੇਅਰਮੈਨ ਸਾਹਿਬ, ਤੁਸੀਂ ਵਡਮੁੱਲੇ ਵਿਚਾਰ ਸਾਨੂੰ ਦੱਸੇ ਤੇ ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।